ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ 7 ਤਰੀਕ ਨੂੰ ਕਿਸਾਨ ਜਥੇਬੰਦੀਆਂ ਦੀ ਪੰਜਾਬ ਸਰਕਾਰ ਦੇ ਨਾਲ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਦੇਖਣਾ ਹੋਵੇਗਾ ਕਿ ਕੀ ਫੈਸਲਾ ਨਿਕਲ ਕੇ ਬਾਹਰ ਆਉਂਦਾ ਹੈ। ਪਰੰਤੂ ਹੁਣ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਕਾਫੀਆਂ ਮੰਗਾਂ ਨੇ, ਜਿਸ ਦੇ ਤਹਿਤ ਉੱਥੇ ਹੀ ਹੜ੍ਹਾਂ ਨੂੰ ਲੈ ਕੇ ਮੁਆਵਜ਼ਾ ਤੇ ਦੂਜੇ ਪਾਸੇ ਜਿਹੜੇ ਕਿ ਬਿਜਲੀ ਬਿੱਲ ਸੋਧ 2025 ਦੇ ਵਿੱਚ ਉਸ ਨੂੰ ਰੱਦ ਕਰਨ ਦੀ ਮੰਗ ਤੇ ਹੋਰ ਚਿਪ ਮੀਟਰਾਂ ਦਾ ਵਿਰੋਧ, ਜਿਸ ਨੂੰ ਲੈ ਕੇ ਕਿਸਾਨ ਹੁਣ ਇਹ ਮੰਗ ਕਰ ਰਹੇ ਨੇ ਕਿ ਜੋ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ। ਤੇ ਜਿਸ ਦੇ ਤਹਿਤ ਹੁਣ ਆਉਣ ਵਾਲੇ 7 ਤਰੀਕ ਨੂੰ ਇੱਕ ਵੱਡੀ ਮੀਟਿੰਗ ਹੋਵੇਗੀ, ਜਿਸ ਦੇ ਆਧਾਰ ਤੇ ਤੁਹਾਨੂੰ ਦੱਸ ਦਈਏ ਕਿ ਇਸ ਮੀਟਿੰਗ ਤੋਂ ਬਾਅਦ ਅਗਰ ਫੈਸਲਾ ਜਿਹੜਾ ਕਿ ਸਾਫ਼ ਨਿਕਲ ਕੇ ਆਉਂਦਾ ਹੈ, ਸਪਸ਼ਟ ਨਿਕਲ ਕੇ ਆਉਂਦਾ, ਤਾਂ ਉਸ ਤੋਂ ਬਾਅਦ ਕਿਸਾਨ ਜਥੇਬੰਦੀ ਜਿਹੜੇ ਕਿ ਅਗਲਾ ਫੈਸਲਾ ਕਰਨਗੇ ਕਿ ਕੀ ਰਣਨੀਤੀ ਜਿਹੜੀ ਕਿ ਅਗਲੀ ਤੈਅ ਹੋਏਗੀ। ਤੇ ਜਿਸ ਦੇ ਤਹਿਤ ਹੁਣ ਪੰਧੇਰ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤਾ ਗਿਆ ਤੇ ਕਿਸਾਨਾਂ ਨੂੰ ਇੱਕ ਵੱਡਾ ਜਿਹੜਾ ਕਿ ਸੁਨੇਹਾ ਲਗਾਇਆ ਗਿਆ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਲੁਧਿਆਣਾ ਵਿੱਚ ਮੀਟਿੰਗ ਕਰਨ ਉਪਰੰਤ ਕੁਝ ਏਜੰਡੇ ਵਿਚਾਰ ਕਰ ਰਿਹਾ। ਇੱਕ ਤਾਂ ਜਿਹੜਾ ਪਿੱਛੇ ਮੋਰਚਾ ਚੱਲ ਰਿਹਾ ਸੀ ਡੀਸੀ ਦਫ਼ਤਰ, ਉਹ ਤੋਂ ਬਾਅਦ ਰੇਲ ਰੋਕੋ ਸੀਗਾ, ਜਿਸ ਵਿੱਚ ਪੰਜਾਬ ਸਰਕਾਰ ਨੇ ਗੱਲਬਾਤ ਦਾ ਸੱਦਾ ਦਿੱਤਾ ਸੀ। ਉਦੋਂ ਬਾਅਦ 2 ਦਿਨ ਦਾ ਸਮਾਂ ਲਿਆ, ਫਿਰ 30 ਤੱਕ ਦਾ ਸਮਾਂ ਲਿਆ, ਫਿਰ ਹੁਣ 7 ਜਨਵਰੀ ਨੂੰ ਜਿਹੜਾ ਉਹ ਸਮਾਂ ਦਿੱਤਾ ਗੱਲਬਾਤ ਦਾ। ਔਰ ਸਰਕਾਰ ਲਗਭਗ ਐਂ ਲੱਗਦਾ ਜਿਵੇਂ ਮਸਲਿਆਂ ਦਾ ਹੱਲ ਕਰਨਾ ਹੀ ਨਹੀਂ ਚਾਹੁੰਦੀ ਹੈਗੀ। ਦੇਖੋ, ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਖੇਤੀ ਦਾ ਸੰਕਟ ਵੱਧ ਰਿਹਾ ਹੈਗਾ। ਇਸ ਦੇ ਨਾਲ ਨਾਲ ਜਿਹੜੇ ਲਾਗਤ ਖਰਚੇ ਖੇਤੀ ਦੇ ਅੰਦਰ ਵੱਧ ਰਹੇ ਨੇ, ਜਿਹੜੇ ਫਸਲਾਂ ਦੇ ਰੇਟ ਆ ਉਹ ਲਗਾਤਾਰ ਜਾਮ ਕੀਤੇ ਹੋਏ ਨੇ, ਔਰ ਇਹਦੇ ਨਾਲ ਦੀ ਨਾਲ ਕਰਜ਼ਾ ਕਿਸਾਨਾਂ ਸਿਰ ਵੱਧ ਰਿਹਾ, ਖੁਦਕੁਸ਼ੀਆਂ ਹੋ ਰਹੀਆਂ। ਜਿਹੜੀ ਮੋਦੀ ਸਰਕਾਰ ਆ ਉਹ ਲਗਾਤਾਰ ਜਿਹੜੇ ਦੇਸ਼ ਦੇ ਅਸਾਸੇ ਨੇ ਕੁਦਰਤੀ, ਉਹਨਾਂ ਨੂੰ ਕਾਰਪੋਰੇਟ ਦਾ ਕਬਜ਼ਾ ਕਰਾਉਣ ਤੇ ਲੱਗੀ ਹੋਈ ਆ। ਕਾਰਪੋਰੇਟ ਦਾ ਕਬਜ਼ਾ ਪੂਰਾ ਚੱਲ ਰਿਹਾ ਹੈਗਾ। ਇੱਧਰ ਨਰੇਗਾ ਚੋਂ ਮਾੜਾ ਮੋਟਾ ਰੁਜ਼ਗਾਰ ਮਿਲਦਾ ਸੀ, ਉਹ ਵੀ ਖਤਮ ਕਰ ਲਿਆ ਗਿਆ। ਇਹਦੇ ਨਾਲ ਦੀ ਨਾਲ ਉਸ ਮੋਰਚੇ ਦੇ ਵਿੱਚ ਜਿਹੜੀਆਂ ਮੰਗਾਂ ਸੀ ਵੀ ਸ਼ੰਭੂ ਖਨੌਰੀ ਦਾ ਜਿੰਨਾ ਵੀ ਨੁਕਸਾਨ ਭਗਵੰਤ ਮਾਨ ਸਰਕਾਰ ਨੇ ਕੇਂਦਰ ਨਾਲ ਰਲ ਕੇ, ਜਿਵੇਂ ਇਹਨਾਂ ਦੇ ਐਮਐਲਏਆਂ ਤੇ ਟਰੈਕਟਰ ਟਰਾਲੀਆਂ ਚੋਰੀ ਕਰਨ ਦੇ ਇਹਨਾਂ ਦੇ ਪਾਰਟੀ ਦੇ ਬਹੁਤ ਸਾਰੇ ਹਿੱਸਿਆਂ ਤੇ ਲੱਗੇ ਨੇ, ਆ ਟਰਾਲੀਆਂ ਇਹਨਾਂ ਕੋਲ ਅਸੀਂ ਬਰਾਮਦ ਕੀਤੀਆਂ ਨੇ। ਦੂਸਰਾ ਹੜ੍ਹਾਂ ਦਾ ਮੁਆਵਜ਼ਾ ਹਾਲੇ ਵੀ ਉਹ ਬਕਿਆ ਹੋਇਆ, ਜਿਹੜੇ ਉੱਥੇ ਜ਼ਖਮੀ ਹੋਏ, ਸ਼ਹੀਦ ਹੋਏ, ਉਹਨਾਂ ਦਾ ਮੁਆਵਜ਼ਾ।
ਇਹ ਸਾਰੀਆਂ ਮੰਗਾਂ ਰਹਿੰਦੀਆਂ ਸੀ। ਤੋ ਇਹਦੇ ਤੇ ਵੇਖੋ ਫੈਸਲਾ ਕਰਾਂਗੇ ਵੀ ਇਸ ਤਰੀਕੇ ਨੇ ਟਾਈਮ ਬਤਾਈ ਜਾਣਾ ਕੇਂਦਰ ਨੇ ਜਾਂ ਇਹ ਮਸਲਿਆਂ ਦਾ ਕੋਈ ਹੱਲ ਕਰਨਾ ਹੈਗਾ ਵਾ। ਔਰ ਸਰਕਾਰ ਜ਼ਬਰ ਤੇ ਤੁਲੀ ਹੋਈ ਆ। ਕੱਲ ਨੂੰ ਮੀਡੀਆ ਜਿਹੜਾ ਮੇਨ ਸਟ੍ਰੀਮ ਮੀਡੀਆ ਵਾ, ਦੇਖੋ ਮੈਂ ਸਾਰੇ ਮੀਡੀਆ ਨੂੰ ਨਹੀਂ ਮਾੜਾ ਕਹਿੰਦਾ, ਬਹੁਤ ਇੱਕ ਮੀਡੀਆ ਇੱਕ ਖੇਤਰ ਸਰਕਾਰ ਦਾ ਹੱਕ 'ਚ ਭੁਗਤ ਰਿਹਾ ਹੁੰਦਾ, ਉਹ ਲਗਾਤਾਰ ਕਰੂਗਾ ਵੀ ਤੁਸੀਂ ਲੋਕਾਂ ਨੂੰ ਤੰਗ ਕਰਦੇ ਜੇ, ਇਸ ਨਾਲ ਲੋਕ ਖੱਜਲ ਖਰਾਬ ਹੁੰਦੇ। ਠੀਕ ਆ, ਹੁਣ ਸਰਕਾਰ ਸਾਰੇ ਪੰਜਾਬੀਆਂ ਨੂੰ ਤੰਗ ਕਰੀ ਜਾਏ, ਸੈਂਟਰ ਦੀ ਸਰਕਾਰ ਸਾਰੇ ਭਾਰਤੀਆਂ ਨੂੰ ਤੰਗ ਕਰੀ ਜਾਏ, ਇੱਕ ਚਿੱਠੀ ਲਿਖ ਕੇ ਦੂਜੀ ਚਿੱਠੀ ਆ ਜੇ, ਮਸਲਿਆਂ ਦਾ ਹੱਲ ਨਾ ਕਰੇ, ਇਹਦੇ ਤੇ ਵੀ ਮੂੰਹ ਖੋਲ ਲੈਣਾ ਚਾਹੀਦਾ ਉਸ ਮੀਡੀਆ ਨੂੰ। ਅਸੀਂ ਦੱਸਣਾ ਚਾਹਾਂਗੇ ਪੰਜਾਬੀਆਂ ਨੂੰ ਵੀ ਕੱਲ ਨੂੰ ਨਹੀਂ ਕਹਿਣਾ ਵੀ ਕੋਈ ਤਿੱਖਾ ਅੰਦੋਲਨ ਕਰਨ ਦੇ ਜੇ ਜਾਂ ਕੋਈ ਤੁਹਾਡਾ ਅੰਦੋਲਨ ਇਸ ਕਿਸਮ ਦਾ ਵਾ। ਇਹ ਅਸੀਂ ਸਰਕਾਰ ਨੂੰ ਸਮਾਂ ਦੇ ਰਹੇ, ਇਹਨਾਂ ਸਾਰੇ ਮਸਲਿਆਂ ਤੇ ਅੱਜ ਗੰਭੀਰਤਾ ਨਾਲ ਆਤਮ ਮੰਥਨ ਕਰਾਂਗੇ।